ਬਹੁਤ ਸਮਝਦਾਰ ਹੋ, ਤੁਹਾਨੂੰ ਪਤਾ ਹੈ ਜਿੱਥੇ ਦੁਪੱਟਾ ਲੈਣਾ ਹੈ ਤੇ ਆਪਾਂ ਔਰਤਾਂ ਨੇ ਲੈਣਾ ਹੈ, ਜਿੱਥੇ ਨਹੀਂ ਲੈਣਾ, ਨਹੀਂ ਲੈਣਾ। ਤੁਹਾਡੀ ਆਪਣੀ ਆਇਡੈਂਟੀਟੀ ਹੈ ਔਰ ਮੈਨੂੰ ਪਤਾ ਤੁਸੀਂ ਬਹੁਤ ਸਮਝਦਾਰ ਹੋ। ਤੂੰ ਇਹਨੂੰ ਨਹੀਂ ਸਮਝਾਏਗਾ, ਤੂੰ ਇਹਨੂੰ ਅਨਨੈਸੈਸਰੀ ਰੋਕ ਟੋਕ ਨਹੀਂ ਕਰੇਗਾ ਕਿ ਹਰ ਵਕਤ ਕਹਿੰਦਾ ਰਹੇਗਾ, "ਦੁਪੱਟਾ ਲੈ, ਦੁਪੱਟਾ ਲੈ, ਦੁਪੱਟਾ ਲੈ।" ਉਹਨੂੰ ਪਤਾ ਹੈ ਕਿ ਜਿਸ ਜਿਸ ਜਗ੍ਹਾ ਤੇ ਮੈਂ ਦੁਪੱਟਾ ਲੈਣਾ, ਉਹ ਲੈਂਦੀ ਏ। ਪਰ ਤੂੰ ਬੇਵਜ੍ਹਾ ਦੀ ਏਦਾਂ ਰੋਕ ਟੋਕ ਕਰਕੇ ਉਹਨੂੰ ਹਰਾਸ ਨਾ ਕਰ। ਇਹ ਤੂੰ ਹੁਣ ਉਹਨੂੰ ਹਰਾਸ ਕਰਕੇ ਫਿਰ ਸਾਡੇ ਕੋਲ ਕਮਿਸ਼ਨ ਵਿੱਚ ਆ ਕੇ ਤੇ ਹੁਣ ਸੌਰੀ, ਮਾਮਾ ਸੌਰੀ ਦਾ। ਤੁਸੀਂ ਪੜ੍ਹੇ ਲਿਖੇ ਹੋ, ਇਹ ਤੁਸੀਂ ਹੀ ਡਿਸਾਈਡ ਕਰੋਗੇ। ਜਿੱਥੇ ਤੁਸੀਂ ਬਹੁਤ ਸਮਝਦਾਰ ਹੋ, ਤੁਹਾਨੂੰ ਪਤਾ ਹੈ ਜਿੱਥੇ ਦੁਪੱਟਾ ਲੈਣਾ ਹੈ ਤੇ ਆਪਾਂ ਔਰਤਾਂ ਨੇ ਲੈਣਾ ਹੈ, ਜਿੱਥੇ ਨਹੀਂ ਲੈਣਾ, ਨਹੀਂ ਲੈਣਾ। ਤੁਹਾਡੀ ਆਪਣੀ ਆਇਡੈਂਟੀਟੀ ਹੈ ਔਰ ਮੈਨੂੰ ਪਤਾ ਤੁਸੀਂ ਬਹੁਤ ਸਮਝਦਾਰ ਹੋ ਕਿ ਤੁਸੀਂ ਜਿੱਥੇ ਦੁਪੱਟੇ ਲੈਣ ਦੀ ਜ਼ਰੂਰਤ ਹੈ, ਲੈਂਦੇ ਹੋਵੋਗੇ। ਤੂੰ ਇਹਨੂੰ ਨਹੀਂ ਸਮਝਾਏਗਾ, ਤੂੰ ਇਹਨੂੰ ਅਨਨੈਸੈਸਰੀ ਰੋਕ ਟੋਕ ਨਹੀਂ ਕਰੇਗਾ ਕਿ ਹਰ ਵਕਤ ਕਹਿੰਦਾ ਰਹੇਗਾ, "ਦੁਪੱਟਾ ਲੈ, ਦੁਪੱਟਾ ਲੈ, ਦੁਪੱਟਾ ਲੈ।" ਉਹਨੂੰ ਪਤਾ ਹੈ ਕਿ ਜਿਸ ਜਿਸ ਜਗ੍ਹਾ ਤੇ ਮੈਂ ਦੁਪੱਟਾ ਲੈਣਾ, ਉਹ ਲੈਂਦੀ ਏ। ਪਰ ਤੂੰ ਬੇਵਜ੍ਹਾ ਦੀ ਏਦਾਂ ਰੋਕ ਟੋਕ ਕਰਕੇ ਉਹਨੂੰ ਹਰਾਸ ਨਾ ਕਰ।
ਨਹੀਂ, ਮੈਂ ਨਹੀਂ ਕਿਹਾ ਮੈਡਮ, ਸੌਰੀ ਮੈਮ, ਮੈਂ ਨਹੀਂ ਕਿਹਾ।
ਕਿਆ ਉਹ ਕਹਿ ਰਹੀ ਹੈ ਮੈਂ ਕਿਹਾ?
ਨਹੀਂ ਨਹੀਂ, ਸੌਰੀ ਮੈਮ, ਜੇ ਕਿਹਾ ਮੈਂ ਸੌਰੀ।
ਕਿਹਾ ਤੂੰ ਹੁਣ ਉਹਨੂੰ ਹਰਾਸ ਕਰਕੇ ਫਿਰ ਸਾਡੇ ਕੋਲ ਕਮਿਸ਼ਨ ਵਿੱਚ ਆ ਕੇ ਤੇ ਹੁਣ ਸੌਰੀ, ਮਾਮਾ ਸੌਰੀ ਦਾ।
ਮੈਂ ਨਹੀਂ ਕਿਹਾ।
ਪਹਿਲੇ ਹਰਾਸ ਕਰ ਲਿਆ ਤੇ ਫਿਰ ਸੌਰੀ।